My name is Gursewak Singh Brar ji. ਮੈਂ ਪਹਿਲਾਂ Joint Director Crime Vigilance Bureau headquarters ਤੇ ਸੀਗਾ ਤੇ ਮੈਂ ਤੁਹਾਡੇ ਸਾਰਿਆਂ ਦੇ ਰਾਹੀਂ ਅ, ਸਾਰੀ ਪਬਲਿਕ ਨਾਲ ਇੱਕ ਵਾਰੀ ਰੂਬਰੂ ਹੋਣਾ ਚਾਹੁੰਦਾ ਸੀ। ਅਸੀਂ ਆਲਰੇਡੀ ਸਾਡਾ ਜਿਹੜਾ ਏਜੰਡਾ ਤੁਹਾਨੂੰ ਪਤਾ ਹੈ ਕਿ ਐਂਟੀ ਕਰਪਸ਼ਨ ਸਾਡਾ ਜਿਹੜਾ ਡਰਾਈਵ ਚੱਲ ਰਹੀ ਹੈ ਸਾਰੇ ਪੰਜਾਬ ਦੇ ਵਿੱਚ, ਤੇ ਸਾਨੂੰ ਜਿਹੜੀਆਂ ਸਾਡੇ ਅ, ਸਾਡੀਆਂ ਗਾਈਡਲਾਈਨਸ ਵੀ ਨੇ ਤੇ ਸਾਡਾ ਜਿਹੜਾ ਅ, ਅ, ਕੰਮ ਕਰਨ ਦਾ ਹੁਣ ਜਿਹੜਾ ਤਰੀਕਾ ਹੈਗਾ, ਉਹ totally zero tolerance towards corruption ਹੈ। ਕਿਸੇ ਵੀ ਤਰ੍ਹਾਂ ਦੀ ਅਸੀਂ ਅ, ਜਿਹੜੀ ਹੈਗੀ ਕਰਪਸ਼ਨ ਉਹ ਦੀ ਕੋਈ ਸ਼ਿਕਾਇਤ ਆਉਂਦੀ ਹੋਵੇ ਤੇ ਤੁਰੰਤ ਐਕਸ਼ਨ ਲਵਾਂਗੇ। ਅ, ਇੱਕ ਸੀ ਐਮ ਸਾਹਿਬ ਦਾ portal anti corruption action line ਦਾ ਹੈਲਪਲਾਈਨ ਦਾ ਨੰਬਰ ਸਾਰੇ ਡਿਸਪਲੇਡ ਨੇ, ਉਹ ਤੁਸੀਂ ਦੇਖਿਆ ਹੋਣਾ, ਬ- ਉੱਥੇ ਬੈਨਰਸ ਵਗੈਰਾ ਲੱਗੇ ਹੋਏ ਨੇ, ਫਲੈਕਸਸ ਲੱਗੇ ਨੇ ਇੱਥੇ, ਮੈਂ ਅੰਮ੍ਰਿਤਸਰ 'ਚ ਵੀ ਦੇਖਿਆ ਸੀਗਾ। ਤੇ ਸਪੈਸ਼ਲ ਹੈਲਪਲਾਈਨ ਨੰਬਰਸ ਨੇ, ਉਹ ਤੁਹਾਨੂੰ ਅਸੀਂ ਦੇ ਦਿੰਦੇ ਹਾਂ। ਆਲਰੇਡੀ ਵੈਸੇ ਮੀਡੀਆ 'ਚ ਪਬਲਿਸ਼ ਨੇ, ਬਟ ਅਗੇਨ ਤੁਹਾਨੂੰ ਦੇ ਦਿੰਦੇ ਅਸੀਂ। ਇੱਕ ਸਾਡਾ ਟੋਲ ਫ੍ਰੀ ਨੰਬਰ ਹੈਗਾ, ਇੱਕ ਐਂਟੀ ਕਰਪਸ਼ਨ ਐਕਸ਼ਨ ਲਾਈਨ ਦਾ ਸਾਡਾ ਅ, ਜਿਹੜਾ ਨੰਬਰ ਹੈਗਾ ਉਹ ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਜ਼ੀਰੋ ਦੋ ਸੌ ਨੰਬਰ ਜਿਹੜਾ ਡਿਸਪਲੇਡ ਹੈਗਾ ਬਾਹਰ, ਤੇ ਜਿਹੜਾ ਟੋਲ ਫ੍ਰੀ ਨੰਬਰ ਹੈਗਾ ਸਾਡਾ ਅਠਾਰਾਂ ਸੌ ਅਠਾਰਾਂ ਸੌ ਇੱਕ ਹਜ਼ਾਰ। ਪਲੱਸ ਜਿਹੜਾ ਮੇਰਾ ਆਪਣਾ ਪਰਸਨਲ ਨੰਬਰ ਹੈਗਾ ਜੀ, ਅਫੀਸ਼ੀਅਲ ਨੰਬਰ ਮੇਰਾ ਜਿਹੜਾ ਮੋਬਾਈਲ ਨੰਬਰ, ਉਹ ਕਾਈਂਡਲੀ ਤੁਸੀਂ ਸਾਰੇ ਨੋਟ ਕਰ ਸਕਦੇ ਹੋ, ਤੇ ਉਹ ਹੈਗਾ ਅਠਾਨਵੇਂ ਇੱਕ ਸਤਵੰਜਾ ਜ਼ੀਰੋ ਜ਼ੀਰੋ ਇੱਕ ਸੌ ਇੱਕ,
ਸਰ, ਇੱਕ ਵਾਰ ਫਿਰ ਤੋਂ ਰਿਪੀਟ ਕਰ
nine eight one five seven zero zero one zero one. ਤੇ ਮੈਂ ਤੁਹਾਡੇ ਸਾਰਿਆਂ ਨਾਲ ਹੀ ਅ, ਸਾਰੇ ਆਮ ਪਬਲਿਕ ਨੂੰ ਅਪੀਲ ਕਰਦਾ ਕਿ ਸਾਨੂੰ ਵੱਧ ਤੋਂ ਵੱਧ ਤੁਸੀਂ ਕੋਈ ਵੀ ਜਿਹੜਾ ਹੈ ਬੰਦ ਕਰ ਦਿਓ, ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕਰਪਸ਼ਨ ਦੀ ਕੋਈ ਸ਼ਿਕਾਇਤ ਕਿਸੇ ਨੂੰ ਜਾਂ ਕਿਸੇ ਨੂੰ ਸਾਹਮਣਾ ਕਰਨਾ ਪੈਂਦਾ ਹੈ, ਤਾਂ ਉਹ ਸਾਨੂੰ ਨਾਲ ਦੀ ਨਾਲ ਜਿਹੜਾ ਹੈਗਾ ਉਹਦੀ ਕੰਪਲੇਂਟ ਕਰ ਸਕਦੇ ਨੇ, ਇਨਫੋਰਮੇਸ਼ਨ ਦੇ ਸਕਦੇ ਆ। ਐਂਡ ਅਸੀਂ ਅਸ਼ੋਰ ਕਰਦੇ ਹਾਂ ਕਿ ਜੋ ਵੀ ਇਨਫੋਰਮੇਸ਼ਨ ਸਾਡੇ ਕੋਲ ਆਊਗੀ, ਉਹਦੇ 'ਤੇ ਅਸੀਂ ਇੰਸਟੈਂਟ ਐਕਸ਼ਨ ਲਵਾਂਗੇ ਤੇ ਉਹ 'ਤੇ ਪ੍ਰੋਪਰ ਕਾਰਵਾਈ ਹੋਊਗੀ।
ਸਰ, ਅ, ਜਿਸ ਤਰੀਕੇ ਨਾਲ ਅ, ਕਾਰਵਾਈ ਕਰਨ ਦੀ ਤੁਸੀਂ ਕਹਿੰਦੇ ਵੀ ਕਾਰਵਾਈ ਕੀਤੀ ਜਾਏਗੀ, ਤੇ ਆਮ ਬੰਦਾ ਜੇਕਰ ਕੋਈ ਇਨਫੋਰਮੇਸ਼ਨ ਦੇਣਾ ਚਾਹਵੇ, ਕੀ ਉਹਨਾਂ ਨੂੰ ਪਹਿਲੇ ਇਹ ਕਿਹਾ ਜਾਏਗਾ ਕਿ ਵੀ ਪਹਿਲੇ ਕੰਪਲੇਂਟ ਦਿਓ, ਆ ਤੁਹਾਡੇ ਥਰੂ ਅਸੀਂ ਕਰਾਂਗੇ, ਤੇ ਫਿਰ ਤੇ ਅਗਲਾ ਕਈ ਕੋਈ ਵੀ ਨਹੀਂ ਸਾਹਮਣੇ ਆਏਗਾ। ਜੇ ਉਹਨੂੰ ਡਰ ਹੋਏਗਾ ਕਿ ਜੇ ਮੈਂ ਕੰਪਲੇਂਟ ਦੇਵਾਂਗਾ ਤੇ ਮੇਰੀ ਦੁਸ਼ਮਣੀ ਪੈ ਜਾਏਗੀ, ਉਹ ਸਿਰਫ ਇਨਫੋਰਮੇਸ਼ਨ ਦੇ ਪਾਏਗਾ ਤੁਹਾਨੂੰ।
ਨਹੀਂ ਜੀ, ਉਹ ਇਨਫੋਰਮੇਸ਼ਨ 'ਤੇ ਵੀ ਅਸੀਂ ਅਨੋਨਿਮਸ 'ਚ ਬਹੁਤ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਉਹਦੇ 'ਤੇ ਵੀ ਕਾਰਵਾਈ ਕਰਦੇ ਹਾਂ। ਜਿੱਥੇ ਅ, ਕੋਈ ਜਿਹੜਾ ਕੰਪਲੇਨੈਂਟ ਆ ਉਹ ਆਪਣੀ ਆਇਡੈਂਟੀਟੀ ਨੂੰ ਗੁਪਤ ਰੱਖਣਾ ਚਾਹੁੰਦਾ ਹੈ, ਤੇ ਅਸੀਂ ਉਹਨੂੰ ਵੀ ਉਸ ਤਰੀਕੇ ਨਾਲ ਕਰਾਂਗੇ।
ਪਰ ਕਾਰਵਾਈ ਉਹਦੇ ਤੇ ਅਮਲ ਤੇ ਲਿਆਂਦੀ ਨਹੀਂ ਜਾਂਦੀ। ਮੈਂ ਇੱਕ ਵਾਰੀ ਦੇਵਦੱਤ ਜੀ ਬੈਠੇ ਆ, ਉਹਨਾਂ ਨੂੰ ਮੈਂ ਮੈਸੇਜ ਵੀ ਭੇਜਿਆ ਹੋਇਆ ਵਾ, ਵੀਡੀਓ ਵੀ ਭੇਜੀਆਂ ਜਿਹਦੇ ਤੇ ਕਰਪਸ਼ਨ ਹੁੰਦੀ ਪਈ ਆ।
ਕੋਈ ਗੱਲ ਨਹੀਂ ਜੀ, ਹੁਣ ਤੁਸੀਂ ਆਈ ਪ੍ਰੋਮਿਸ, ਮੈਂ ਇਹੀ ਗੱਲ ਇਸੇ ਲਈ ਤੁਹਾਡੇ ਨਾਲ ਸਾਰਿਆਂ ਨਾਲ ਮੀਟਿੰਗ ਕੀਤੀ ਹੈ। ਮੈਂ ਪਹਿਲਾਂ ਹੀ ਵਰਡ ਯੂਜ਼ ਕੀਤਾ ਹੈ ਕਿ ਆਈ ਅਸ਼ੋਰ you ਕਿ ਜਿਹੜਾ ਹੈਗਾ ਉਹਦੇ 'ਤੇ ਅਸੀਂ ਕਾਰਵਾਈ ਕਰਾਂਗੇ।
ਸਰ, ਇੱਕ ਜਿਹੜੇ ਤੁਸੀਂ ਕੇਸ ਦਰਜ ਕਰਦੇ, ਚਾਹੇ ਰੈਵਨਿਊ ਡਿਪਾਰਟਮੈਂਟ ਚੋਂ ਕਿਸੇ ਨੂੰ ਅਰੈਸਟ ਕੀਤਾ ਜਾਂ ਵੱਖ-ਵੱਖ ਡਿਪਾਰਟਮੈਂਟਾਂ 'ਚ ਤੁਸੀਂ ਕੇਸ ਕਰ ਲਿਆ, ਰਿਸ਼ਵਤ ਲੈ ਕੇ ਫੜ ਲਿਆ, ਰੋਜ਼ ਪ੍ਰੈਸ ਨੋਟ ਵੀ ਆਉਂਦਾ ਹੈ। ਗੱਲ ਉੱਥੇ ਅੜਦੀ ਜਦੋਂ ਤੁਹਾਨੂੰ ਅਹ ਜਿਹੜਾ ਡਿਪਾਰਟਮੈਂਟ ਦਾ ਹੈੱਡ ਹੁੰਦਾ, ਉਹ ਪਰਮਿਸ਼ਨ ਨਹੀਂ ਦਿੰਦਾ ਟ੍ਰਾਇਲ ਨੂੰ ਅੱਗੇ ਵਧਾਉਣ ਲਈ। ਇਸ ਤਰ੍ਹਾਂ ਦੇ ਕਾਫੀ ਕੇਸ ਨੇ, ਬਿਜਲੀ ਬੋਰਡ ਦੇ ਵਿੱਚ ਵੀ ਨੇ।
ਉਹ that is a policy matter ਜੀ, already already taken up.
policy matter ਮੈਂ ਦੱਸਦਾ ਸਰ, ਤੁਹਾਨੂੰ ਨਹੀਂ ਲੱਗਦਾ ਸਰ ਕਿ ਇਹ ਤੁਹਾਡੀ ਮਿਹਨਤ ਕਿਤੇ ਨਾ ਕਿਤੇ ਫਿਰ ਜ਼ਾਇਆ ਹੋ ਜਾਂਦੀ ਹੈ?
ਨਹੀਂ, ਉਹ already taken up with the senior, ਜਿਹੜਾ ਸਾਡਾ ਵਿਜੀਲੈਂਸ ਬਿਊਰੋ ਦੇ ਉੱਪਰ ਵਿਜੀਲੈਂਸ ਡਿਪਾਰਟਮੈਂਟ ਜਿਸ ਤਰ੍ਹਾਂ ਹੈਗਾ ਜੀ, ਉਹਨਾਂ ਨੇ ਮੈਟਰ ਆਲਰੇਡੀ ਟੇਕ ਅਪ ਕਰਕੇ ਹਾਈਐਸਟ ਲੈਵਲ ਤੇ ਮੈਟਰ ਟੇਕ ਅਪ ਕੀਤਾ ਗਿਆ ਕਿ ਜਿਹੜਾ ਹੈਗਾ ਸਾਨੂੰ ਪ੍ਰਾਇਰ ਅਪਰੂਵਲ ਤੇ ਜਿਹੜੀ ਹੈਗੀ ਆ ਪ੍ਰੋਸੀਕਿਊਸ਼ਨ ਸੈਂਕਸ਼ਨ, ਦੋ ਚੀਜ਼ਾਂ ਹੁੰਦੀਆਂ ਨੇ।
ਸਾਨੂੰ ਡਾਟਾ ਦੇ ਸਕਦੇ ਸਰ, ਕਿੰਨਿਆਂ 'ਚ ਪਰਮਿਸ਼ਨ ਮਿਲੀ ਔਰ ਕਿੰਨਿਆਂ 'ਚ ਨਹੀਂ ਮਿਲੀ?
ਇੱਕ ਹੁੰਦੀ ਹੈ ਪ੍ਰਾਇਰ, ਆ ਬੰਦ ਕਰ ਦਿਓ ਯਾਰ, ਬੰਦ ਕਰ ਦਿਓ।
ਸਾਨੂੰ ਇਸ ਤਰ੍ਹਾਂ ਦਾ ਡਾਟਾ ਮਿਲ ਸਕਦਾ ਕਿ ਕਿੰਨਿਆਂ ਦੇ ਵਿੱਚ ਸਰ ਤੁਹਾਨੂੰ ਪਰਮਿਸ਼ਨ ਮਿਲੀ?
ਹਾਂਜੀ ਹਾਂਜੀ ਸਾਰਾ ਡਾਟਾ ਪ੍ਰੋਵਾਈਡ ਕਰਾ ਦਿਆਂਗੇ ਜੀ ਬਸ।
ਜੀ, ਠੀਕ ਹੈ ਸਰ, ਸਾਨੂੰ ਜ਼ਰੂਰ ਸ਼ੇਅਰ ਕਰਿਓ ਕਿਉਂਕਿ ਉਹਦੇ ਨਾਲ ਪਤਾ ਲੱਗ ਜਾਂਦਾ ਜੀ।
ਹਾਂ, ਸਾਰਾ ਡਾਟਾ ਪ੍ਰੋਵਾਈਡ ਕਰਾ ਦਿਆਂਗੇ
ਹੋਇਆ, ਤੁਸੀਂ ਇੱਕ ਬੰਦਾ ਅਹ, ਫੜਿਆ ਵੀ ਇਸ ਵੇਲੇ ਜੁਡੀਸ਼ਰੀ, ਉਹਦੇ ਚ ਅੱਗੇ ਕੀ ਨਿਕਲਿਆ ਜੀ?
ਜੀ।
ਕਈ ਵਾਰੀ ਸਰ ਮੈਂ ਤੁਹਾਨੂੰ ਵੀ ਮੈਸੇਜ ਪਾਣਾ, ਬਟ ਤੁਹਾਡਾ ਸੌਰੀ ਟੂ ਸੇ ਕਿ ਰਿਪਲਾਈ ਨਹੀਂ ਆਉਂਦਾ ਜੀ ਕਈ ਵਾਰੀ ਨਾ, ਫਿਰ ਉਹ ਸਾਰੀ ਸਰ।
ਮੈਂ ਇਸੇ ਲਈ ਐਕਚੁਅਲੀ ਜੀ ਮੈਂ ਕਿਸੇ ਨੂੰ ਹਜੇ ਤੁਹਾਡੇ ਸਾਰਿਆਂ ਚੋਂ, ਸੌਰੀ ਟੂ ਸੇ, ਮੈਂ ਵੀ ਕਹਿੰਦਾ ਜੀ ਕਿ ਮੈਂ ਜਾਣਦਾ ਨਹੀਂ ਸੀਗਾ, ਹੁਣ ਸਾਰਿਆਂ ਨਾਲ ਮੈਂ ਰੂਬਰੂ ਹੋ ਗਿਆ ਤੁਹਾਡੇ ਸਾਰਿਆਂ ਦੇ।
ਨਹੀਂ ਨਹੀਂ ਸਰ, ਆਇਡੈਂਟੀਟੀ ਸਰ ਨਾਲ ਭੇਜੀ ਦੀ ਜਦੋਂ ਮੈਸੇਜ ਕਰੀਦਾ ਦੱਸੀਦਾ ਆਮ ਸੋ ਸੋ।
ਨਹੀਂ ਜੀ, ਮੈਂ ਤੁਹਾਡਾ ਹੁਣ ਫੀਡ ਕਰ ਲਾਂਗਾ ਸਾਰਿਆਂ ਦਾ ਨੰਬਰ, ਤੁਹਾਡੇ ਸਾਰਿਆਂ ਨਾਲ ਅਸੀਂ ਇਨ ਟੱਚ ਰਵਾਂਗੇ। ਬਾਕੀ ਸਾਡੀ ਜਿਹੜੀ ਹੈਗੀ ਆ ਥੋੜ੍ਹੀ ਜਿਹੀ ਇਸ ਤਰ੍ਹਾਂ ਦਾ ਤਰੀਕਾ ਹੈ ਕਿ ਸਾਡੀ ਜਿਹੜੀ ਮੀਡੀਆ ਨਾਲ ਕਮਿਊਨੀਕੇਸ਼ਨ ਆ ਉਹ ਸਾਰੀ ਥੋੜ੍ਹੀ ਸੈਂਟਰਲਾਈਜ਼ਡ ਹੈ। ਉਹ ਸਾਡੇ ਹੈੱਡਕੁਆਟਰਸ ਤੋਂ ਸਾਰੇ ਮੀਡੀਆ ਦੇ ਨਾਲ ਜਿੰਨੀ ਵੀ ਹੁੰਦੀ ਹੈ, ਬਟ ਅਸੀਂ ਲੋਕਲ ਲੈਵਲ 'ਤੇ ਵੀ ਹੁਣ ਪ੍ਰੋਪਰਲੀ ਇੰਟਰੈਕਟ ਕਰਾਂਗੇ ਤੁਹਾਨੂੰ ਦੁਬਾਰਾ।
ਨਹੀਂ ਸਰ, ਕਈ ਵਾਰੀ ਕੀ ਹੁੰਦਾ ਨਾ, ਸਾਡੇ ਕੋਲ ਇਨਫੋਰਮੇਸ਼ਨ ਹੁੰਦੀ ਹੈ, ਬਟ ਸਿਰਫ ਅਸੀਂ ਉਹਦੀ ਪੁਸ਼ਟੀ ਕਰਨੀ ਹੁੰਦੀ ਹੈ। ਕਈ ਵਾਰੀ ਕੀ ਹੁੰਦਾ ਵੀ ਤੁਹਾਡੇ ਲੈਵਲ ਤੇ ਜੇ ਸਾਨੂੰ ਮਿਲ ਕੋਈ ਵੀ ਦੱਸ ਦੇਣਾ ਵੀ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੈ, ਤੇ ਉਹ ਕਮਿਊਨੀਕੇਟ ਜਿਹੜੀ ਹੁੰਦੀ ਨਾ ਲੋਕਾਂ ਤੱਕ ਗੱਲ ਜਿਹੜੀ ਨਾ ਇੱਕ ਲੋਕਾਂ ਤੱਕ ਕਮਿਊਨੀਕੇਟ ਠੀਕ ਹੋਣਾ ਚਾਹੀਦਾ ਹੈ।
ਇੱਕ ਸਹੀ ਨਿਊਜ਼ ਵੀ ਜਾਂਦੀ ਆ ਤੇ ਪਤਾ ਵੀ ਲੱਗ ਜਾਂਦਾ।
ਹੋਏਗਾ ਜੀ, ਇਸ ਤਰ੍ਹਾਂ ਹੀ ਹੋਏਗਾ,
ਅ, ਬਰਾੜ ਸਾਹਿਬ, ਦੇਖੋ ਸਾਡਾ ਵੀ ਮਕਸਦ ਹੈ ਵੀ ਲੋਕਾਂ ਤੱਕ ਤੁਸੀਂ ਮਿਹਨਤ ਕੀਤਾ, ਬੰਦਾ ਫੜਿਆ, ਉਹਦੀ ਕੀ ਹੈ, ਸਾਡੇ ਕੋਲ ਇਨਫੋਰਮੇਸ਼ਨ ਤਾਂ ਆ ਜਾਂਦੀ ਵੀ ਕਈ ਵਾਰੀ ਉਹਦੀ ਥੋੜੀ ਜਿਹੀ ਇਨਫੋਰਮੇਸ਼ਨ ਸਾਨੂੰ ਹੋਰ ਤਹਿ ਤੱਕ ਜਾਣਾ ਹੁੰਦਾ, ਉਹਦੀ ਸਾਨੂੰ ਪ੍ਰੋਵਾਈਡ ਕਰਾ ਦਿਆ ਕਰੋ।
ਕਰਾ ਦਾਂਗੇ ਜੀ, ਡੈਫੀਨੇਟਲੀ ਕਰਾਵਾਂਗੇ, ਡੈਫ
ਬਰਾੜ ਸਾਹਿਬ, ਇੱਕ ਜਿਵੇਂ ਕੰਮ ਵਿਜੀਲੈਂਸ ਦਾ ਪਿਛਲੇ ਸਮੇਂ 'ਚ, ਪਿਛਲੇ ਇੱਕ ਡੇਢ ਸਾਲ ਤੋਂ ਕਾਫੀ ਵਧਿਆ, ਆਫੀਸਰ ਸਾਹਿਬਾਨ ਦੇ ਨੰਬਰ, ਤੁਹਾਡੀ ਵੀ ਸਟਾਫ ਦੀ ਵੀ ਗਿਣਤੀ ਵਿਜੀਲੈਂਸ ਦੀ ਵਧੀ ਹੈ ਜੀ?
ਹਾਂਜੀ, ਡੈਫੀਨੇਟਲੀ ਸਾਡਾ ਰਿਸੋਰਸਿਸ ਵੀ ਹੈਗੇ ਨੇ ਜੀ, ਮੈਨ ਪਾਵਰ ਵੀ ਹੈਗੀ ਸਾਡੇ ਕੋਲ।
ਅੰਮ੍ਰਿਤਸਰ ਰੇਂਜ ਕਿਹਨੂੰ ਕਿਹਨੂੰ ਕਵਰ ਕਰਦੀ ਹੈ ਜੀ?
ਅੰਮ੍ਰਿਤਸਰ ਰੇਂਜ ਟੋਟਲ ਮਾਝਾ ਕਵਰ ਕਰਦੀ ਹੈ ਜੀ। ਚਾਰ ਰੈਵਨਿਊ ਡਿਸਟ੍ਰਿਕਟਸ ਨੇ ਇਹਦੇ ਵਿੱਚ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਐਂਡ ਤਰਨਤਾਰਨ ਜੀ। ਟੋਟਲ ਚਾਰ ਰੈਵਨਿਊ ਡਿਸਟ੍ਰਿਕਟਸ ਨੂੰ ਕਵਰ ਕਰਦੀ ਹੈ ਅੰਮ੍ਰਿਤਸਰ ਰੇਂਜ।
ਬਰਾੜ ਸਾਹਿਬ, ਇੱਕ ਇਸ ਤਰ੍ਹਾਂ ਦੀ ਸਾਨੂੰ ਕੋਈ ਲਿਸਟ ਪ੍ਰੋਵਾਈਡ ਕਰਾ ਦਿਓਗੇ ਕਿ ਵੀ ਪਿਛਲੇ ਇੱਕ ਸਾਲ ਜਾਂ ਦੋ ਜਦੋਂ ਦੀ ਮਾਨ ਸਰਕਾਰ ਆਈ ਹੈ ਵੀ ਅੰਮ੍ਰਿਤਸਰ ਵਿਜੀਲੈਂਸ ਨੇ ਕਿੰਨੇ ਕਿੰਨੇ ਕੇਸ ਟਰੈਪ ਕੀਤੇ ਤੇ ਕਿੰਨੀਆਂ ਐਸੀ ਚੀਜ਼ਾਂ ਹੈਗੀਆਂ, ਜਿਵੇਂ ਗਗਨ ਹੋਣਾ ਨੇ ਕਿਹਾ ਵੀ ਜਿਹਨੇ ਪਰਮਿਸ਼ਨ ਨਹੀਂ ਮਿਲ ਰਹੀ ਤੇ ਜਿਹੜੇ ਬੰਦੇ ਛੁੱਟ ਗਏ। ਸਮਟਾਈਮਸ ਇਹ ਹੁੰਦਾ ਕਿ ਲੈਕ ਆਫ ਐਵੀਡੈਂਸ ਹੁੰਦਾ ਹੈ ਜਾਂ ਕੁਝ ਰਹਿ ਜਾਂਦਾ ਹੈ ਉਹ।
ਜਿੰਨੀ ਵੀ ਅਸੀਂ ਵੱਧ ਤੋਂ ਵੱਧ ਤੁਹਾਨੂੰ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਹਾਂ ਜੀ, ਕਰਾਂਗੇ ਜ਼ਰੂਰ।
ਨਹੀਂ ਸਰ, ਡਾਟਾ ਚਾਹੀਦਾ ਸਰ ਦੋ ਸਾਲ ਦਾ।
ਹਾਂਜੀ, ਡਾਟਾ ਜਿੰਨਾ ਵੀ ਸਾਨੂੰ, ਜਿੰਨਾ ਅਸੀਂ ਤੁਹਾਨੂੰ ਕਰ ਸਕਦੇ ਹਾਂ, ਠੀਕ ਹੈ ਨਾ, ਜਿਹੜਾ ਅਸੀਂ ਵਿਦਇਨ ਸਾਡੇ ਉਹ ਹੈਗਾ।
ਕਿੰਨੇ ਕੇਸ ਆ?
ਨਹੀਂ, ਤੁਹਾਡੇ ਤੁਹਾਡੇ ਪ੍ਰੀਵਿਊ ਚ ਹੁੰਦਾ ਜੀ, ਅਸੀਂ ਕੋਈ ਵੀ ਗੱਲ ਉਹ ਨਹੀਂ ਪੁੱਛਾਂਗੇ ਜਿਹੜੀ ਤੁਹਾਡੇ ਪ੍ਰੀਵਿਊ 'ਚ ਨਹੀਂ ਹੈ।
ਹਾਂਜੀ ਹਾਂਜੀ ਉਹ ਕਰ ਦਿਆਂਗੇ ਜੀ, ਕਰ ਦਿਆਂਗੇ, ਨੋ ਪ੍ਰੋਬਲਮ। ਨਹੀਂ ਨਹੀਂ ਜੀ, ਕੋਈ ਗੱਲ ਨਹੀਂ, ਠੀਕ ਹੈ ਜੀ।
ਪੋਲੀਟੀਕਲ ਕੇਸ ਦਾ ਸਰ ਕੀ ਸਟੇਟਸ ਹੈ? ਅਹ ਕਾਫੀ ਪੋਲੀਟੀਕਲ ਵੀ ਸੋਨੀ ਸਾਹਿਬ ਦੇ ਖਿਲਾਫ ਵੀ ਕਾਰਵਾਈ ਚੱਲੀ ਸੀ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ ਵੀ ਸੀਗੇ, ਹੋਰ ਵੀ ਸੀਗੇ। ਇਹ ਕੇਸ ਸਟੇਟਸ ਦੇ ਵਿੱਚ ਨੇ ਕੇਸ, ਜੇ ਦੱਸ ਸਕੋ ਤੇ?
ਅੰਡਰ ਇਨਵੈਸਟੀਗੇਸ਼ਨ ਹੈ ਜੀ ਸਾਰੇ, ਅੰਡਰ ਇਨਵੈਸਟੀਗੇਸ਼ਨ, ਜੇਰ ਤਫਤੀਸ਼ ਚੱਲ ਰਹੀ, ਤਫਤੀਸ਼ ਚੱਲ ਰਹੀ ਉਹਨਾਂ 'ਚ।
ਨਹੀਂ, ਟ੍ਰਾਇਲ ਤੇ ਚਲੇ ਗਏ ਨੇ।
ਬਾਕੀ ਡਿਟੇਲਸ ਦੇ ਵਿੱਚ ਮੈਂ ਹਜੇ ਗਿਆ ਨਹੀਂ ਗਾ ਜੀ, ਮੈਂ ਹਜੇ ਆਪਣੇ ਆਫਿਸਰਸ ਨਾਲ ਮੀਟਿੰਗ ਕਰਨੀ ਹੈ, ਗੁਰਦਾਸਪੁਰ ਸਾਰਿਆਂ ਨਾਲ ਮੀਟਿੰਗ ਕਰਨੀ ਹੈ। ਮੈਂ ਡਿਟੇਲ ਦੇ ਵਿੱਚ ਹਜੇ ਗਿਆ ਨਹੀਂ ਹੈ ਕੇਸਿਸ ਦੇ, ਬਟ ਸਾਰੇ ਹੀ ਕੇਸ ਅੰਡਰ ਇਨਵੈਸਟੀਗੇਸ਼ਨ ਹੈ।
ਬਰਾੜ ਸਾਹਿਬ, ਇੱਕ ਤੁਸੀਂ ਤੁਹਾਡੀ ਟੀਮ ਉੱਥੇ ਇੰਪਰੂਵਮੈਂਟ ਟਰਸਟ ਆਫਿਸ
ਹਾਂਜੀ,
ਕਰ ਦਿਓ ਮੀਡੀਆ ਨੂੰ ਜਿਹੜਾ ਤੁਸੀਂ ਜ਼ਿਆਦਾ ਕਰ
ਹਾਂ, ਜਿੰਨਾ ਵੀ ਆਪਣੇ ਕਰ ਸਕੋਗੇ।
ਹਾਂ, ਉਹਦੇ ਵਿੱਚ ਅਸੀਂ ਜਿਹੜਾ ਹੈਗਾ ਦੋ ਹਜ਼ਾਰ ਤੇਈ ਦੇ ਵਿੱਚ ਟੋਟਲ ਚੁਤਾਲੀ ਕੀਤੇ ਅਰੈਸਟ, ਹਾਂ, ਚੁਤਾਲੀ ਜਿਹੜੇ ਬੰਦੇ ਜੀ ਅਰੈਸਟ ਕੀਤੇ ਆ ਵਿਜੀਲੈਂਸ ਬਿਊਰੋ ਨੇ, ਤੇ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੇ ਹੁਣ ਤੱਕ ਕਿੰਨੇ ਕੀਤੇ ਜੀ?
ਹਾਂਜੀ ਸਰ, ਫੋਰਟੀ ਦੋ ਹਜ਼ਾਰ ਚੌਵੀ ਚ ਬਾਰਾਂ ਬੰਦੇ।
ਬਾਰਾਂ ਬੰਦੇ ਅਰੈਸਟ ਕੀਤੇ ਜੀ।
ਬਰਾੜ ਸਾਹਿਬ, ਤੁਹਾਡੀ ਟੀਮ ਇੰਪਰੂਵਮੈਂਟ ਆਫਿਸ ਵੀ ਗਈ ਸੀ, ਬਹੁਤ ਸਾਰੇ ਕੇਸ ਜਿਵੇਂ ਇੱਕੋ ਵਿਸ਼ਾਲ ਅਕਾਊਂਟੈਂਟ ਫੜਿਆ ਗਿਆ, ਉਹ ਮੈਡਮ ਜੀ ਦਾ ਨਾਮ ਬਾਰ-ਬਾਰ।
ਇਹ ਮੈਂ ਇੰਟਰੋਡਕਟਰੀ ਇੱਕ ਤੁਹਾਡੇ ਨਾਲ ਕਰਨੀ ਸੀ, ਪਲੇਠੀ ਮੀਟਿੰਗ ਹੈ ਆਪਣੀ, ਜਸਟ ਫॉर ਇੰਟਰੋਡਕਸ਼ਨ ਸੇਕ ਇੱਕ ਵਾਰੀ।
ਠੀਕ ਹੈ ਜੀ।
ਤੇ ਐਂਡ ਮੋਰ ਓਵਰ ਸਾਡੀ ਜਿਹੜੀ ਅਪੀਲ ਹੈਗੀ ਤੁਹਾਡੇ ਥਰੂ ਟੂ ਆਲ, ਉਹ ਇਹ ਹੈ ਕਿ ਸਾਨੂੰ ਵੱਧ ਤੋਂ ਵੱਧ ਇਨਫੋਰਮੇਸ਼ਨ ਸ਼ੇਅਰ ਕਰੋ ਸਾਡੇ ਨਾਲ, ਤਾਂ ਕਿ ਆਪਾਂ ਸੁਸਾਇਟੀ ਦੇ ਵਿੱਚੋਂ ਜਿਹੜੀ ਕਰਪਸ਼ਨ ਦੀ ਮੈਨਸ ਹੈ ਇਹਨੂੰ ਖਤਮ ਕਰ ਸਕੀਏ।
ਇੱਕ ਆਮ ਬੰਦੇ ਵਾਸਤੇ ਕੁਐਸਚਨ ਆ ਵੀ ਜੇ ਫਰਜ਼ ਕਰੋ ਇੱਕ ਬੰਦੇ ਵਾਸਤੇ ਮੇਰੇ ਤੋਂ ਕੋਈ ਕਰਪਸ਼ਨ ਮੰਗਦਾ, ਮੈਂ ਕੀ ਅਪਰੋਚ ਕਰਨੀ, ਕਿੱਧਰ ਨੂੰ ਜਾਣਾ, ਮੈਂ ਕਿੱਥੇ ਕੰਪਲੇਂਟ ਦੇਣੀ?
ਉਹੀ ਤੁਹਾਨੂੰ ਦੱਸਦਾ ਜੀ, ਹੈਲਪਲਾਈਨ ਨੰਬਰਸ ਪਲੱਸ ਮੈਂ ਆਪਣਾ ਨੰਬਰ ਦੇਤਾ ਜੀ ਤੁਹਾਨੂੰ ਜੀ।
ਉਹਨਾਂ ਤੇ ਕਾਲ ਕਰ ਸਕਦਾ ਬੰਦਾ।
ਐਂਡ ਅਸੀਂ ਆਪਣੇ ਇੱਥੇ ਨੰਬਰ ਜਿਹੜੇ ਹੈਗੇ ਆ ਬੋਰਡ ਲਾ ਕੇ ਡਿਸਪਲੇ ਵੀ ਕਰ ਦਿਆਂਗੇ ਸਾਰਿਆਂ ਦੇ, ਸਾਡੇ ਸਾਰੇ ਸਟਾਫ ਦੇ ਨੰਬਰ, ਮਤਲਬ ਉਹ ਸਾਰੇ ਨੰਬਰਸ ਜਿਹੜੇ ਨੇ ਤੁਹਾਨੂੰ ਲਿਖ ਕੇ ਇੱਥੇ ਡਿਸਪਲੇ ਕਰ ਦਿਆਂਗੇ, ਵੱਖ-ਵੱਖ ਥਾਵਾਂ 'ਤੇ ਕਰਾਂਗੇ, ਤਾਂ ਕਿ ਉਹਦੇ 'ਤੇ ਜਿਹੜਾ ਹੈਗਾ ਆਮ ਬੰਦਾ ਉਹਨੂੰ ਜੇ ਕੋਈ ਇਨਫੋਰਮੇਸ਼ਨ ਦੇਣੀ ਚਾਹੁੰਦਾ ਤੇ ਉਹਨੂੰ ਇਹ ਦਿੱਕਤ ਨਾ ਆਵੇ ਕਿ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਮੈਂ ਇਨਫੋਰਮੇਸ਼ਨ ਦੇਣੀ ਕਿੱਥੇ ਹੈ।
ਬਿਲਕੁਲ ਬਿਲਕੁਲ।
ਜੀ, ਠੀਕ ਹੈ ਜੀ, thank you very much ਜੀ।